ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਠੀਕ ਹੋ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਉੱਤੇ। ਅੱਜ ਆਪਾਂ ਉਸ ਸ਼ਖਸੀਅਤ ਦੀ ਬਾਇਓਗ੍ਰਾਫੀ ਲੈ ਕੇ ਆਏ ਹਾਂ ਜਿਨ੍ਹਾਂ ਨੇ ਨੈਸ਼ਨਲ ਸਟਾਈਲ, ਸਰਕਸ ਸਟਾਈਲ ਤੇ ਢੇਰੀ ਵਾਲੀ ਕਬੱਡੀ ਦੇ ਬੇਤਾਜ ਬਾਦਸ਼ਾਹ ਰਹੇ। ਇਹਨਾਂ ਨੇ ਤਿੰਨੋਂ ਕਬੱਡੀਆਂ ਜੋਸ਼, ਜਜ਼ਬੇ ਤੇ ਆਪਣੇ ਤਕੜੇ ਜੁੱਸੇ ਦੀ ਵਜ੍ਹਾ ਤੋਂ ਖੇਡੀ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ ਰੁਸਤਮ ਕਬੱਡੀ ਪਲੇਅਰ ਸਰਦਾਰ ਬਲਵਿੰਦਰ ਸਿੰਘ ਫਿੱਡਾ ਜੀ ਦੀ। ਅੱਜ ਆਪਾਂ ਇਹਨਾਂ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਏ ਹਾਂ। ਆਪਾਂ ਅੱਜ ਗੱਲ ਕਰਾਂਗੇ ਸਰਦਾਰ ਬਲਵਿੰਦਰ ਸਿੰਘ ਫਿੱਡੇ ਨੇ ਕਬੱਡੀ ਖੇਡਣੀ ਕਿਵੇਂ ਸ਼ੁਰੂ ਕੀਤੀ ਤੇ ਉਹ ਪੰਜਾਬ ਪੁਲਿਸ ਵਿੱਚ ਕਿਵੇਂ ਭਰਤੀ ਹੋਏ, ਉਹਨਾਂ ਦੇ ਪਰਿਵਾਰ ਬਾਰੇ, ਜਨਮ ਬਾਰੇ ਤੇ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਨੂੰ ਵਧਣ ਤੋਂ ਪਹਿਲੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਆਓ ਤੇ ਹੁਣ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਸੋ ਸਭ ਤੋਂ ਪਹਿਲੇ ਸਰਦਾਰ ਬਲਵਿੰਦਰ ਸਿੰਘ ਫਿੱਡੇ ਦਾ ਜਨਮ ਤੇਈ ਮਾਰਚ ਸਨ ਉੱਨੀ ਸੌ ਛਪੰਜਾ ਨੂੰ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਢਾਂਡੀ ਵਿੱਚ ਹੋਇਆ। ਪਿਤਾ ਸਰਦਾਰ ਬੰਤਾ ਕੌਰ ਤੇ ਮਾਤਾ ਮਾਤਾ ਚਰਨ ਕੌਰ ਦੇ ਕੁੱਖੋਂ ਹੋਇਆ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਉਮਰ ਉਣੱਤਰ ਸਾਲ ਦੇ ਲਗਭਗ ਹੋ ਚੁੱਕੀ ਹੈ। ਪਰਿਵਾਰ ਦੀ ਗੱਲ ਕਰੀਏ ਤੇ ਬਲਵਿੰਦਰ ਫਿੱਡੇ ਦੇ ਪਰਿਵਾਰ ਦੇ ਵਿੱਚ ਚਾਰ ਭੈਣਾਂ ਤੇ ਤਿੰਨ ਭਰਾ ਨੇ। ਬਲਵਿੰਦਰ ਫਿੱਡੇ ਨੂੰ ਮਿਲਾ ਕੇ ਟੋਟਲ ਚਾਰ ਭੈਣਾਂ ਤੇ ਚਾਰ ਭਰਾ, ਅੱਠ ਟੋਟਲ ਬਣਦੇ ਨੇ। ਜਦੋਂ ਬਲਵਿੰਦਰ ਫਿੱਡਾ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਤਿੰਨ ਭਰਾਵਾਂ ਨੇ ਵੀ ਕਬੱਡੀ ਖੇਡਣੀ ਜਿਹੜੀ ਹੈ ਇਹਨਾਂ ਦੇ ਮਗਰੋਂ ਸ਼ੁਰੂ ਕਰ। ਇਹ ਆਪਣੇ ਨਾਲ ਦੇ ਪਿੰਡ ਲੱਗਦੇ ਹੈਬੀਵਾਲ ਦੇ ਵਿੱਚ ਪੰਜਵੀਂ ਕਲਾਸ ਵਿੱਚ ਪੜ੍ਹਦੇ ਸੀ ਤੇ ਉੱਥੇ ਹੀ ਇਹਨਾਂ ਨੇ ਨੈਸ਼ਨਲ ਸਟਾਈਲ ਕਬੱਡੀ ਜਿਹੜੀ ਹੈ ਉਹ ਖੇਡਣੀ ਸ਼ੁਰੂ ਕੀਤੀ। ਬਾਕੀ ਦੀ ਪੜ੍ਹਾਈ ਜਿਹੜੀ ਪਿੰਡ ਅਵੱਲੀਵਾਲ ਮਖਸੂਸਪੁਰੇ ਤੋਂ ਸ਼ੁਰੂ ਕੀਤੀ। ਫਿਰ ਇਹਨਾਂ ਨੇ ਨਾਲ ਨਾਲ ਜ਼ਿਲ੍ਹੇ ਦੇ ਪੱਧਰ ਮੈਚ ਵੀ ਖੇਡਣੇ ਸ਼ੁਰੂ ਕਰ ਦਿੱਤੇ। ਡਾਰਾ ਕਾਲਜ ਵਿੱਚ ਤੇ ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ ਵੀ ਪੜ੍ਹੇ। ਨਾਲ ਨਾਲ ਇਹਨਾਂ ਨੇ ਕਬੱਡੀ ਖੇਡਣੀ ਵੀ ਜਿਹੜੀ ਹੈ ਉਹ ਸਟਾਰਟ ਕੀਤੀ। ਜਦੋਂ ਇਹਨਾਂ ਨੇ ਬੀਏ ਦੇ ਐਗਜ਼ਾਮ ਪੂਰੇ ਕੀਤੇ ਤੇ ਪੰਦਰਾਂ ਅਕਤੂਬਰ ਉੱਨੀ ਸੌ ਅਠੱਤਰ ਨੂੰ ਇਹਨਾਂ ਨੂੰ ਪੰਜਾਬ ਪੁਲਿਸ ਦੀ ਨੌਕਰੀ ਜਿਹੜੀ ਹੈ ਉਹ ਮਿਲ ਗਈ। ਉਸ ਸਮੇਂ ਦੇ ਡੀਆਈਜੀ ਸਰੰਗਦਾ ਸਾਹਿਬ ਨੇ ਇਹਨਾਂ ਨਾਲ ਵਾਅਦਾ ਕੀਤਾ, ਜੇ ਅਗਰ ਤੁਸੀਂ ਪੰਜਾਬ ਦੀ ਕਬੱਡੀ ਟੀਮ ਨੂੰ ਜਿਤਾ ਦਿਓ ਤੇ ਅਸੀਂ ਤੁਹਾਨੂੰ ਸਬ ਇੰਸਪੈਕਟਰ ਦੀ ਜੋਬ ਜਿਹੜੀ ਹੈ ਉਹ ਦੇਵਾਂਗੇ। ਇਸੇ ਤਰ੍ਹਾਂ ਹੀ ਇਹਨਾਂ ਨੇ ਵਾਅਦਾ ਪੂਰਾ ਕਰਦੇ ਹੋਏ ਨੈਸ਼ਨਲ ਸਟਾਈਲ ਕਬੱਡੀ ਦੇ ਵਿੱਚ ਪੰਜਾਬ ਪੁਲਿਸ ਦੀ ਟੀਮ ਨੂੰ ਜਿਹੜਾ ਉਹ ਜਿਤਾ ਦਿੱਤਾ ਤੇ ਇਦਾਂ ਹੀ ਇਹ ਸਬ ਇੰਸਪੈਕਟਰ ਦੀ ਜੋਬ ਦੇ ਉੱਤੇ ਆ ਗਏ। ਉੱਥੇ ਸਿਰਫ ਇਹਨਾਂ ਦਾ ਕੰਮ ਪ੍ਰੈਕਟਿਸ ਕਰਨਾ ਹੀ ਹੁੰਦਾ ਸੀ। ਦੋ ਤਿੰਨ ਘੰਟੇ ਸਵੇਰ ਨੂੰ ਮਿਹਨਤ ਲਾਉਂਦੇ ਸੀ ਤੇ ਸ਼ਾਮ ਨੂੰ ਟੀਮ ਬਣਾ ਕੇ ਕਬੱਡੀ ਖੇਡਿਆ ਕਰਦੇ ਸਨ। ਫਿਰ ਇਹਨਾਂ ਨੇ ਆਪਣਾ ਸਟੈਮਿਨਾ ਵਧਾਉਣ ਵਾਸਤੇ ਕਦੀ ਕਦੀ ਵਾਲੀਬਾਲ, ਬਾਸਕਟਬਾਲ, ਫੁੱਟਬਾਲ ਜਿਹੀਆਂ ਗੇਮਾਂ ਵੀ ਜਿਹੜੀਆਂ ਉਹ ਖੇਡਣੀਆਂ ਸ਼ੁਰੂ ਕਰ ਦਿੱਤੀਆਂ। ਬਲਵਿੰਦਰ ਫਿੱਡਾ ਇੱਕ ਮੱਧ ਵਰਗੇ ਪਰਿਵਾਰ ਵਿੱਚੋਂ ਸੀ, ਫਿਰ ਵੀ ਇਹਨਾਂ ਦੇ ਘਰਦਿਆਂ ਨੇ ਇਹਨਾਂ ਦੀ ਖੁਰਾਕ ਨੂੰ ਪੂਰਾ ਰੱਖਿਆ। ਇਹਨਾਂ ਦੀ ਖੁਰਾਕ ਘਰ ਦੀ ਦੇਸੀ ਖੁਰਾਕ ਹੀ ਹੁੰਦੀ ਸੀ, ਦੁੱਧ, ਘਿਓ, ਮੱਖਣ, ਪਨੀਰ ਤੇ ਇਹੋ ਜਿਹੀਆਂ ਚੀਜ਼ਾਂ। ਸਾਲ ਉੱਨੀ ਸੌ ਬਿਆਸੀ ਵਿੱਚ ਦਿੱਲੀ ਵਿੱਚ ਏਸ਼ੀਅਨ ਗੇਮਾਂ ਜਿਹੜੀਆਂ ਹੋਈਆਂ ਸੀ, ਇੰਡੀਅਨ ਟੀਮ ਦੇ ਕਪਤਾਨ ਰਹੇ। ਉੱਥੇ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ। ਸਾਲ ਉੱਨੀ ਸੌ ਚੁਰਾਸੀ ਦੇ ਵਿੱਚ ਫਿਰ ਇਹਨਾਂ ਨੇ ਇੰਡੀਆ ਟੀਮ ਦਾ ਕਪਤਾਨ ਬਣ ਕੇ ਦਿੱਲੀ ਦੇ ਵਿੱਚ ਜਿਹੜੀ ਏਸ਼ੀਅਨ ਸਟਾਈਲ ਕਬੱਡੀ ਨੂੰ ਫਾਈਨਲ ਦੇ ਵਿੱਚ ਪਾਕਿਸਤਾਨ ਕੋਲੋਂ ਮੈਚ ਇਹਨਾਂ ਨੇ ਜਿਹੜਾ ਜਿੱਤਿਆ। ਫਿਰ ਇਹਨਾਂ ਨੇ ਸਾਲ ਉੱਨੀ ਸੌ ਉਨਾਨਵੇਂ ਦੇ ਵਿੱਚ ਇਸਲਾਮਾਬਾਦ ਵਿੱਚ ਪਾਕਿਸਤਾਨ ਦੀ ਟੀਮ ਨੂੰ ਹਰਾ ਕੇ ਆਪਣਾ ਇੱਕ ਵੱਖਰਾ ਨਾਮ ਬਣਾਇਆ। ਇਸੇ ਤਰ੍ਹਾਂ ਇਹਨਾਂ ਨੇ ਨੈਸ਼ਨਲ ਸਟਾਈਲ ਕਬੱਡੀ ਨੂੰ ਪੰਜਾਬ ਪੁਲਿਸ ਦੇ ਵਿੱਚ ਰਹਿ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਖੇਡੀ। ਫਿਰ ਇਹਨਾਂ ਨੇ ਆਪਣੇ ਪਿੰਡ ਕਪੂਰਥਲਾ ਦੇ ਵਿੱਚ ਇੱਕ ਟੀਮ ਬਣਾਈ ਤੇ ਪਿੰਡਾਂ ਥਾਵਾਂ ਵਿੱਚ ਖੇਡਣ ਜਾਂਦੇ ਹੁੰਦੇ ਸਨ। ਇਹਨਾਂ ਦੀ ਟੀਮ ਵਿੱਚ ਗੋਆ ਪਤਣੇ ਵਾਲਾ, ਮੰਗੀ ਸੁਰਖਪੁਰੀਆ ਵਰਗੇ ਤਕੜੇ ਖਿਡਾਰੀ ਖੇਡਦੇ ਰਹੇ। ਤੁਹਾਨੂੰ ਦੱਸਦੇ ਚੱਲੀਏ ਕਿ ਇਹਨਾਂ ਦੇ ਜ਼ਿਲ੍ਹੇ ਕਪੂਰਥਲਾ ਨੂੰ ਕਬੱਡੀ ਦਾ ਨਰਸਰੀ ਵੀ ਕਿਹਾ ਜਾਂਦਾ ਸੀ, ਕਿਉਂਕਿ ਇੱਥੋਂ ਤਕੜੇ ਤਕੜੇ ਪਲੇਅਰ ਤੇ ਇਹ ਮੇਲਿਆਂ ਉੱਤੇ ਢੇਰੀ ਵਾਲੀ ਕਬੱਡੀ ਵੀ ਖੇਡਦੇ ਰਹੇ। ਸਾਲ ਉੱਨੀ ਸੌ ਇਕਹੱਤਰ ਦੇ ਵਿੱਚ ਇਹਨਾਂ ਨੂੰ ਪਹਿਲੀ ਵਾਰੀ ਇੰਗਲੈਂਡ ਖੇਡਣ ਦਾ ਮੌਕਾ ਮਿਲਿਆ। ਉੱਥੇ ਇਹਨਾਂ ਦੀ ਉਮਰ ਸਿਰਫ ਇੱਕੀ ਸਾਲ ਸੀ ਤੇ ਉੱਥੇ ਇਹਨਾਂ ਨੇ ਅੱਠ ਮੈਚ ਖੇਡੇ ਤੇ ਅੱਠੇ ਦੇ ਅੱਠੇ ਮੈਚਾਂ ਵਿੱਚ ਬੈਸਟ ਰੇਡਰ ਰਹੇ ਤੇ ਇਹਨਾਂ ਦੀ ਹਰ ਇੱਕ ਕਬੱਡੀ ਦੇ ਉੱਤੇ ਚਾਰ ਚਾਰ ਹਜ਼ਾਰ ਪਾਉਂਡ ਲੱਗਾ। ਕਲੱਬ ਵੱਲੋਂ ਤਾਂ ਇਹਨਾਂ ਨੂੰ ਸਿਰਫ ਪੰਜ ਸੌ ਪਾਉਂਡ ਦਿੱਤਾ ਜਾਣਾ ਸੀ, ਪਰ ਕਬੱਡੀ ਪ੍ਰੇਮੀਆਂ ਨੇ ਇਹਨਾਂ ਨੂੰ ਬਹੁਤ ਜਿਹੜਾ ਉਹ ਦਿੱਤਾ। ਸਿਰਫ ਇਹਨਾਂ ਦੇ ਇੱਕ ਟੂਰਨਾਮੈਂਟ ਖੇਡਣ ਦੇ ਬਾਰਾਂ ਸੌ ਬਾਰਾਂ ਹਜ਼ਾਰ ਪਾਉਂਡ ਜਿਹੜੇ ਉਹ ਬਣ ਜਾਂਦੇ ਹੁੰਦੇ ਸੀ। ਪਿੰਡ ਬਾਹਰ ਮੈਚਾਂ ਉੱਤੇ ਸਿਰਫ ਇਹਨਾਂ ਨੇ ਇਕੱਤੀ ਸੌ ਦੇ ਮੈਚ ਜਿਹੜੇ ਟੂਰਨਾਮੈਂਟ ਉਹ ਇਹਨਾਂ ਨੇ ਜਿਹੜੇ ਸ਼ੁਰੂ ਕਰਾਏ। ਇਹਨਾਂ ਦਿਨਾਂ ਵਿੱਚ ਇਹਨਾਂ ਦਾ ਨਾਮ ਪੂਰੀ ਚੜ੍ਹਤ ਵਿੱਚ ਸੀ, ਇਸੇ ਕਰਕੇ ਜਿਹਦੇ ਕੋਲ ਵੀ ਕਮੇਟੀ ਜਾਂ ਕਲੱਬ ਵਿੱਚ ਮੈਚ ਖੇਡਣ ਵਾਸਤੇ ਸੱਦਾ ਲੈ ਜਾਂਦੇ ਸੀ ਤੇ ਇਹਦੀ ਗੱਲ ਜਿਹੜੀ ਸੀ ਉਹ ਕੋਈ ਨਹੀਂ ਮੋੜਦੇ ਸੀ। ਸੰਨ ਉੱਨੀ ਸੌ ਛਿਆਸੀ ਦੇ ਵਿੱਚ ਇੰਟਰ ਕਬੱਡੀ ਕਲੱਬ ਵੱਲੋਂ ਅਖਬਾਰ ਦੇ ਫਰੰਟ ਪੇਜ ਦੇ ਉੱਤੇ ਇਹ ਖਬਰ ਛਪੀ ਕਿ ਬਲਵਿੰਦਰ ਫਿੱਡਾ ਪੱਚੀ ਸੌ ਪਾਉਂਡ, ਦਲਵੀਰ ਸਿੰਘ ਮੰਗੀ ਇੱਕ ਹਜ਼ਾਰ ਪਾਉਂਡ ਤੇ ਨੇਕੀ ਇੱਕ ਹਜ਼ਾਰ ਪਾਉਂਡ, ਇੰਨਾ ਇਨਾਮ ਲੈ ਕੇ ਕਬੱਡੀ ਖੇਡਣ ਵਾਲੇ ਖਿਡਾਰੀ ਬਣੇ। ਉਸ ਤੋਂ ਬਾਅਦ ਕੋਈ ਭਾਵੇਂ ਤਕੜਾ ਪਲੇਅਰ ਹੈ, ਕੋਈ ਛੋਟਾ ਪਲੇਅਰ ਹੈ, ਕੋਈ ਵੱਡਾ ਹੈ, ਉਹਨੇ ਇਨਾਮ ਲੈ ਕੇ ਹੀ ਕਬੱਡੀ ਖੇਡਣੀ ਹੈ। ਸਾਲ ਦੋ ਹਜ਼ਾਰ ਦੇ ਵਿੱਚ ਇਹਨਾਂ ਨੂੰ ਹਾਕੀ ਦੇ ਜਾਦੂਗਰ ਚੰਦ ਅਰਜਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਉੱਨੀ ਸੱਤ ਜੁਲਾਈ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਅਵਾਰਡ ਨਾਲ ਵੀ। ਲੋਧੀਪੁਰ ਟੈਕਸਾ ਤੋਂ ਇਹਨੂੰ ਹਰੀਪੁਰ ਰਣਜੀਤ ਵਾਲਾ, ਸ਼੍ਰੀ ਅਨੰਦਪੁਰ ਤੋਂ ਉੱਤੋਂ ਇਹਨਾਂ ਨੂੰ ਖਾਲਸ ਕਬੱਡੀ ਦਾ ਅਵਾਰਡ, ਪੰਜਾਬ ਪੁਲਿਸ ਵੱਲੋਂ ਇਹਨਾਂ ਨੂੰ ਪ੍ਰਾਈਡ ਆਫ ਪੰਜਾਬ ਪੁਲਿਸ the award, Punjab ਸਰਕਾਰ ਵੱਲੋਂ ਇਹਨਾਂ ਨੂੰ ਪੰਜਾਬ ਆਫ ਪ੍ਰਾਈਡ ਪੰਜਾਬ the award ਤੇ ਛਲੇਡਾ ਤੋਂ ਇਹਨਾਂ ਨੂੰ ਵੀਹ ਸੈਂਚੁਰੀ ਦਾ ਅਵਾਰਡ। ਭਾਵੇਂ ਇਹਨਾਂ ਨੂੰ ਅਰਜਨ ਅਵਾਰਡ ਇਹਨਾਂ ਦੀ ਚੜ੍ਹਤ ਤੋਂ ਅਠਾਰਾਂ ਸਾਲ ਬਾਅਦ ਮਿਲਿਆ, ਪਰ ਇਹਨਾਂ ਨੂੰ ਇਹ ਅਵਾਰਡ ਇਹਨਾਂ ਲਈ ਬਹੁਤ ਮਾਣ ਵਾਲੀ ਗੱਲ ਸੀ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵੈਨਕੂਵਰ ਦੇ ਵਿੱਚ ਇਹਨਾਂ ਨੇ ਤਰਵੰਜਾ ਕਬੱਡੀਆਂ ਪਾਈਆਂ ਸੀ ਤੇ ਉਹ ਹਜੇ ਤੱਕ ਰਿਕਾਰਡ ਬਣਿਆ ਹੋਇਆ ਹੈ। ਉਹਨਾਂ ਦਿਨਾਂ ਵਿੱਚ ਹਰਜੀਤ ਬਾਜਾਖਾਨਾ, ਸਰਬਜੀਤ ਸਿੰਘ ਛੱਬਾ, ਨਿਧੀ ਸਿੱਧਵਾਂ ਦੋਨੇਵਾਲਾ ਤੇ ਤੇ ਰਾਣਾ ਵੰਝ ਦੀ ਖੇਡ ਇਹਨਾਂ ਨੂੰ ਕਾਫੀ ਪਸੰਦ ਸੀ। ਸਾਲ ਉੱਨੀ ਸੌ ਇਕਹੱਤਰ ਦੇ ਵਿੱਚ ਇਹਨਾਂ ਨੇ ਪਹਿਲੀ ਵਾਰੀ ਮੈਡਲ ਜਿੱਤਿਆ ਤੇ ਫਿਰ ਸਮੇਂ ਦੇ ਨਾਲ ਨਾਲ ਇਹਨਾਂ ਨੇ ਬਹੁਤ ਸਾਰੇ ਇਨਾਮ ਜਿਹੜੇ ਜਿੱਤੇ। ਇਹ ਦੁਆਬੇ ਦਾ ਹੀਰਾ ਪਲੇਅਰ ਭਾਰਤ ਦੇ ਨਾਲ ਨਾਲ ਹੋਰ ਦੇਸ਼ਾਂ ਵਿੱਚ ਵੀ ਆਪਣੀ ਖੇਡ ਦਾ ਜਲਵਾ ਵਿਖਾ ਚੁੱਕਿਆ ਹੈ। ਹੁਣ ਤੁਸੀਂ ਦੱਸਣਾ ਵਾ ਕਿ ਬਲਵਿੰਦਰ ਸਿੰਘ ਫਿੱਡਾ ਜੀ ਦੀ ਖੇਡ ਨੂੰ ਤੁਸੀਂ ਕਿੰਨਾ ਪਸੰਦ ਕਰਦੇ ਹੋ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਹੈ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।